ਅੰਜੀ ਸਿੰਚਨ ਦੇ ਅਡੇ ਬਲਾਕ ਦੇ ਵਿੱਚ ਪੰਜਾ ਪੰਜਾ ਦੇ ਮੀਟਿੰਗ ਸ਼ੀਕਲ ਕਰਨਾ ਬਾਰੇ ਕਰਦੇ ਹੋਏ ਇਹ ਇਸ ਤਰ੍ਹਾਂ ਦੀਆਂ ਵਿਚਾਰਾਂ ਕਰਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ। ਅਸੀਂ ਬਲਾਕ ਦੇ ਵਿੱਚ ਪੰਨੂ ਸਾਹਿਬ ਦੇ ਨਾਲ ਡੀਰੀਓ ਮੈਮ ਐਸ ਐਚਓ ਸਾਹਿਬ ਤੇ ਸਾਰੇ ਸੁਪੰਚ ਸਾਹਿਬਾਨ ਆਏ ਸੀ। ਉਹਦੇ ਵਿੱਚ ਵਿਚਾਰਾਂ ਕੰਮ ਪਰਟੀ ਹੋਈਆਂ ਕਿ ਪਿੰਡ ਵਿੱਚ ਜਿਹੜੇ ਕੰਮ ਹੋਣ ਵਾਲੇ ਆ ਉਹ ਲਿਖ ਕੇ ਪ੍ਰਪੋਜ਼ਲ ਬਣਾ ਕੇ ਤੇਜਰ ਤੇ ਅਸੀਂ ਵੱਧ ਤੋਂ ਵੱਧ ਉਹ ਉਹਨਾਂ ਕਮਾਵਾਤੀ ਪੈਸਾ ਲੈ ਕੇ ਆਈਏ ਉਹ ਬੜੇ ਵਧੀਆ ਮਾਹੌਲ ਵਿੱਚ ਵਿਚਾਰਾ ਹੋਈਆਂ ਨੇ ਤੇ ਬਾਕੀ ਗੱਲ ਹੋਈ ਜਾਂ ਨਸ਼ਿਆਂ ਦੀ ਕਿ ਨਸ਼ਿਆਂ ਦੀ ਜਿਹੜੀ ਮਾਨ ਸਾਹਿਬ ਨੇ ਮੈਮ ਚਲਾਈ ਹੈ ਉਹ ਦੱਸੋ ਪੰਨੂ ਸਾਹਿਬ ਨੇ ਸਿਆ ਕਿ ਪਿੰਡਾਂ ਵਿੱਚ ਤੁਹਾਨੂੰ ਵੱਧ ਪਤਾ ਵਾ ਕਿ ਦੇਰਾ ਅੰਸਰ ਗਲਤ ਅੰਸਰ ਨਸ਼ਾ ਵੇਚਦਾ ਵਾ ਉਹਦਾ ਨਾਮ ਦਿਓ ਪਰ ਗਲਤ ਨਾ ਹੋਵੇ ਰਾਜਨੀਤੀ ਪ੍ਰੇਤਨਾ ਹੋਵੇ ਉਹ ਉਹਦਾ ਪਰਚੇ ਉਤੇ ਦਰਜ ਜੇ ਹੋਏ ਆ ਪਹਿਲਾਂ ਵੀ ਜਾਣ ਕੇ ਦੱਸੋ ਵੀਡੀਓ ਮੈਮ ਮਕਾ ਪਾ ਕੇ ਦੱਸਣ ਤੇ ਅਸੀਂ ਜੇ ਲੋੜ ਪਈ ਤੇ ਇਹਦਾ ਘਰ ਵੀ ਢਾਵਾਂਗੇ ਜੋ ਸਾਰੇ ਪੰਜਾਬ ਵਿੱਚ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਕੋੜ ਆ ਪੰਜਾਬ ਵਿੱਚ ਦੂਰ ਹੋਣਾ ਚਾਹੀਦਾ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਹੋਰ ਮੁੱਦਿਆਂ ਤੇ ਚਲੋ ਰਾਜਨੀਤੀ ਵਿੱਚ ਕਈ ਉਨਿਕੀਆਂ ਹੋ ਜਾਂਦੀਆਂ ਨੇ ਪਰ ਨਸ਼ੇ ਤੇ ਬਿਲਕੁਲ ਸਰਕਾਰ ਔਰ ਪੱਖ ਹੋ ਚੱਕੀ ਹੈ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਊਗੀ ਤੇ ਇਸ ਕੋੜ ਨੂੰ ਦੂਰ ਕਰਕੇ ਤੇ ਅਸੀਂ ਜੋ ਵਾਅਦੇ ਕੀਤੇ ਆ ਪਬਲਿਕ ਦੇ ਨਾਲ ਉਹਨਾਂ ਤੇ ਮਾਨ ਸਾਹਿਬ ਅਤੇ ਪੰਨੂ ਸਾਹਿਬ ਪੂਰਾ ਉਤਰਨਗੇ ਇਹ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸ਼ਾ ਮੈਂ ਬਣਦਿਆਂ ਸਾਰਾ ਅਨਾਉਂਸਮੈਂਟ ਕੀਤੀ ਸੀ ਉੱਤੇ ਬਹੁਤ ਜ਼ਿਆਦਾ ਥਲ ਪਰ ਤਕਰੀਬਨ 80% ਨਸ਼ਾ ਮੇਰੇ ਪਿੰਡੋਂ ਤਕਰੀਬਨ ਕੋਈ ਚੋਰੀ ਛੇਪੀ ਕੋਈ ਪੀਣ ਵਾਲਾ ਕੋਈ ਰੂਗ ਆ ਇੱਧਰ ਉੱਧਰ ਦਾ ਮੈਂ ਉਹਨਾਂ ਨੂੰ ਵੀ ਬਹੁਤ ਸਮਝਾਉਂਦਾ ਕਿ ਬਾਜੋ ਵੇਚੜਾ ਵਾ ਜੇ ਕੋਈ ਹੈਗਾ ਵਾ ਕੋਈ ਬਾਹਰਲਾ ਦੱਸੇ ਮੈਂ ਪਿੰਡਿਆਂ ਨੂੰ ਕਹੂੰਗਾ ਕਿ ਜੇ ਕੋਈ ਵੇਚਦਾ ਵਾ ਤੇ ਮੈਨੂੰ ਦੱਸਿਓ ਮੈਂ ਜੇ ਮਾਸਾ ਜਨਮ ਸਮਝੌਤਾ ਕਰੂੰਗਾ ਕਿਸ ਨਾਲ ਤੇ ਮੈਨੂੰ ਕਹੋ ਕਿ ਤੂੰ ਐਂ ਗਲੋ ਨਸ਼ੇ ਤੇ ਮੈਂ ਕੋਈ ਕਿਸੇ ਪਾਸੋਂ ਨਹੀਂ ਕਿਸ ਦੀਸ਼ ਪੱਖ ਨਹੀਂ ਹੋਣ ਦਊ ਤੇ ਫਤਿਹਗੜ ਚੂੜੀਆਂ ਥਾਣੇ ਦੇ ਪਿੰਦੇ ਜਿਹੜੇ ਪਿੰਨਾਂ ਦੇ ਮੋਤਵਾਰ ਨਮਾਿੰਦੇ ਨੇ ਸਰਪੰਚ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ ਜਿਹੜਾ ਸਰਕਾਰ ਵੱਲੋਂ ਇੱਕ ਬੜਾਈ ਸ਼ਲਾਘਾਯੋਗ ਉਪਰਾਲਾ ਜਿਹੜਾ ਨਸ਼ੀ ਯੁੱਧ ਰਚਿਆ ਵਿਰੋਧ ਜਿਹੜਾ ਸ਼ੁਰੂ ਕੀਤਾ ਗਿਆ ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਸਰਗਰਮ ਉਹਨਾਂ ਦੇ ਖਿਲਾਫ ਜਿਹੜੇ ਆ ਮਕਰਮੇ ਦਰਜ ਕੀਤੇ ਗਏ ਨੇ ਤੇ ਅੱਜ ਦੀ ਮੀਟਿੰਗ ਤੇ ਸਾਰੇ ਮੋਤਵਰ ਸਜਣਾ ਦੇ ਨਾਲ ਇਹੀ ਮਤਾ ਪਾਸ ਕੀਤਾ ਗਿਆ ਕਿ ਇਹ ਪਾਰਟੀਬਾਜ਼ੀ ਵਾਲੇ ਲੈਵਲ ਤੋਂ ਉੱਪਰ ਉੱਠ ਕੇ ਉਸ ਨੂੰ ਨਸ਼ਾ ਤਸਕਰਾਂ ਦੀ ਜਿਹੜੀ ਉਹ ਫਾਰਮੇਸ਼ਨ ਦੇਣ ਤੇ ਸਾਡੇ ਵੱਲੋਂ ਤੁਰੰਤ ਜਿਹੜਾ ਵਾ ਉਹਨਾਂ ਤਸਕਰਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਚਲਾਈ ਗਈ ਹੋਊਗੀ ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਸਾਧਨਾ ਵਸੀਲਿਆਂ ਦੇ ਰਾਹੀਂ ਆਪਣੀਆਂ ਜਾਇਦਾਦਾਂ ਭਰਾਈਆਂ ਨੇ ਉਹਨਾਂ ਦੇ ਪਹਿਲਾਂ ਵੀ ਸਾਡੇ ਵੱਲੋਂ ਕੇਸ ਤਿਆਰ ਕਰਕੇ ਦਿੱਲੀ ਭੇਜੇ ਗਏ ਨੇ ਉਹਨਾਂ ਦੀਆਂ ਜਾਇਦਾਦਾਂ ਕੁਲਕ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਨਜਾਇਜ਼ ਐਂਕਰੋਚਮੈਂਟਾਂ ਕਬਜ਼ੇ ਕੀਤੇ ਨੇ ਸਰਕਾਰੀ ਅਦਾਰਿਆਂ ਦੇ ਪੰਚਾਇਤੀ ਜ਼ਮੀਨ ਤੇ ਛੱਪੜ ਦੀ ਜ਼ਮੀਨ ਤੇ ਜਾਂ ਕਮੇਟੀ ਘਰ ਦੀ ਜ਼ਮੀਨ ਤੇ ਉਹਨਾਂ ਦੇ ਖਿਲਾਫ ਜਿਹੜਾ ਵਾ ਸਬੰਧਤ ਵਿਭਾਗ ਨਾਲ رابطہ ਕਾਇਮ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ ਤੇ ਮੈਂ ਲਾਸਟ ਜੇ ਸਾਰੇ ਨਸ਼ਾ ਤਸਕਰਾਂ ਨੂੰ ਜਿਹੜਾ ਵਾਰਨਿੰਗ ਦੇਣਾ ਚਾਹੁੰਦਾ ਵਾ ਕਿ ਆਪਣਾ ਅਜੇ ਮੜੇ ਤੋਂ ਮੜੇ ਤੋਂ ਬਾਜ ਆਓ ਨਹੀਂ ਦੇ ਤਹਾਡੇ ਖਿਲਾਫ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਹਾਡੇ ਕੋਈ ਇਨਫੋਰਮੇਸ਼ਨ ਹੈ ਕਿ ਇਹ ਕਥਾ ਤਸ਼ ਕਰਦਾ ਜਿਹੜਾ ਘਰ ਆਇਆ ਸਰਕਾਰ ਵੱਲੋਂ। ਉਹਦੇ ਬਾਰੇ ਸਾਡੇ ਸਾਡਾ ਪੱਤਰ ਵਿਹਾਰ ਚੱਲ ਰਿਹਾ ਜੀ ਉਹਦੇ ਬਾਰੇ ਖੂਫੀਆ ਤੌਰ ਤੇ ਪਤਾ ਕਰ ਰਿਹਾ ਜੇ ਕੋਈ ਸਾਹਮਣੇ ਆਇਆ ਤੁਹਾਡੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਮੀਟਿੰਗ ਸੀ ਕੀ 550 550 ਦਿਨਾਂ ਪੂਰੀ ਚੱਲੀ ਨਹੀਂ ਹੈ। ਹਾਂ ਜੀ ਹਾਂ ਜੀ। ਕੀ ਦੀ ਚਾਰਾ? ਸਰ ਜਿਹੜੇ ਸਾਡੇ ਰੁਕੇ ਕੰਮ ਹੈ ਮਕਾਸ ਤੇ ਉਹਨਾਂ 'ਸਪਰਦੀ ਮੀਟਿੰਗ ਕੀਤੀ ਗਈ। ਠੀਕ ਹੈ। ਆਈ ਸਰਪੰਚਾਂ ਨੂੰ ਕਹਿ ਦਿੰਦਾ ਹਾਂ। ਤੇ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਆਈਆਂ ਮਤੇ ਪਾ ਕੇ ਦਿੱਤੇ ਜਾਣ ਤਾਂ ਤੇ ਅਸੀਂ ਜਿਹੜੇ ਉਹ ਕੰਪਨੀ ਸਾਹੋਂ ਦੇਵਾਂਗੇ ਤਾਂ ਡਿਮਾਂਡਾਂ ਵੀ ਤੇ ਮਤੇ ਵੀ ਤੇ ਪੈਸੇ ਜਿਹੜੇ ਆ ਜਾਣਗੇ ਪੰਜਾਹਾਂ ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਦੱਸ ਦਿੱਤਾ ਹੈ ਤੇ ਇਸ ਤਰੀਕੇ ਨਾਲੇ ਕੰਮ ਕੀਤੇ ਜਾਣੇ ਨਸ਼ਾ ਅੰਦੋਲੀ ਜੇ ਸਰਕਾਰ ਦੀਆਂ ਹਦਾਇਤਾਂ ਆਈਆਂ ਤਾਂ ਦੇ ਲਵਰ ਹਾਂਜੀ ਉਹ ਵੀ ਸਾਡੇ ਦੋ ਪਿੰਡ ਹੋਏ ਆ ਸਾਬਤ ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ ਇਹਨਾਂ ਦਾ ਵੀ ਅਸੀਂ ਮਕਾਨ ਤੋਂ ਜਾਣ ਜਾ ਰਹੇ ਸਮਸ਼ੀਰ ਕੋ ਜੀ ਇਹ ਵੀ ਇੱਕ ਹਫ਼ਤੇ ਦਾ ਕਿਨਾਂ ਦਾ ਮਕਾਨ ਹਟਾ ਰਹੀਆਂ ਅੱਛਾ ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹਦਾ ਦੋ ਪਿੰਡ ਹੋਏ ਸੀ ਉਹ ਤੋਂ ਮੈਂ ਦੱਸ ਦਿੰਦਾ ਦੂਜਾ ਹੈਗਾ ਜੀ ਖੈਰਾ ਜੀ ਹਾਂ ਜੀ ਇਹਨਾਂ ਦੋਵਾਂ ਪਿੰਡਾਂ ਦੀ ਜੋੜ ਸਾਡੀ ਕਾਰਵਾਈ ਪਾਣੀ ਕਰ ਰਹੇ ਆ ਜੀ ਪਲਾਟ ਪਰ ਇਹਨਾਂ ਚੂੜੀਆਂ ਬਟਾਲਾ ਚ ਬੱਚਾ ਸਰਪਾ ਕਹਿੰਦੀਆਂ ਮੀਟਾਂ ਦਿੱਤੀਆਂ ਜਾ ਰਹੀਆਂ ਜੀ ਸਰ ਜੀ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਖਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਅੱਜ ਫਤੇਗੜ ਬਲਾਕ ਬਡਾਲਾ ਬਲਾਕ ਜਿੰਨੇ ਵੀ ਸਾਡੇ ਬਹੁਤ ਪਾਰ ਸੱਜਣ ਸਾਡੇ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉਮੀਦਵਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ ਪਰ ਮੀਟਿੰਗ ਦੇ ਵਿੱਚ ਸਾਡਾ ਮੇਨ ਜੰਡਾ ਸੀ ਸਭ ਤੋਂ ਪਹਿਲਾ ਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੁਰਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਾਰਜੋਗ ਵੀਡੀਓ ਸਾਹਿਬ ਸਾਡੇ ਸਤਾਰਜੋਗ ਇੰਸਪੈਕਟਰ ਸਾਹਿਬ ਸਤਾਰਜੋਗ ਸਾਡੇ ਡਿਪਟੀ ਸਾਹਿਬ ਕਿਸੇ ਕੰਮ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰ ਪਹਿਲੇ ਕਾਰਗਜ਼ਾਰੀਆਂ ਇਹਨਾਂ ਨੇ ਕਰਤੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦੋ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦੋ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਾਰਕ ਜਾਰੀ ਕੀਤੀ ਆ ਉਹਨਾਂ ਨੇ ਮਕੰਨਤਾ ਹੀ ਜਾਣ ਕੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫਆਈਆਰ ਦੱਚ ਕਰਨੀ ਹੋਊਗੀ ਪੁਲਿਸ ਨੂੰ ਹੁਕਮਾਤਾਂ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹੁਕਮਾਤਾਂ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸੁਨਾਖਾਂ ਦੇ ਹੰਦ ਦੇ ਉੱਤੇ ਪੱਤਾ ਜਾਵੇ ਤੇ ਦੂਸਰਾ ਸਾਡਾ ਜਾਂਦਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਡਿਮਾਂਡ ਅੱਜ ਉਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਪਿੰਡਾਂ ਦੀ ਡਿਮਾਂਡ ਦੇਚੋ ਪਿੰਡਾਂ ਦੀ ਡਿਮਾਂਡ ਦੇ ਬਿਹਾਵ ਤੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੰਮ ਹੋਣ ਵਾਲੇ ਨੇ ਕਈ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ ਕਈ ਪਿੰਡਾਂ 'ਚ ਸ਼ਿਵਰੰਜ ਦੇ ਕੰਮ ਨੇ ਕਈ ਪਿੰਡਾਂ 'ਚ ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਕੰਮ ਬਹੁਤ ਪੈਂਡਿੰਗ ਪਏ ਨੇ ਅਦੇਗਾ ਟੂੜੀਆਂ ਬਲਾਕ ਦੇ ਵਿੱਚ 25 ਪਿੰਡਾਂ ਦੇ ਵਿੱਚ ਛੱਪੜਾਂ ਦੀ ਪ੍ਰਵਾਨਗੀ ਲੈ ਆਂਦੀ ਗਈ ਹੈ ਔਰ ਬਟਾਲਾ ਬਲਾਕ ਦੇ ਵਿੱਚ 22 ਪਿੰਡਾਂ ਦੀ ਪ੍ਰਵਾਨਗੀ ਲੈ ਆਂਦੀ ਗਈ ਹੈ ਇਸੇ ਬਿਹਾਵ ਦੇ ਉੱਤੇ ਹੋਰ ਵੀ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਮੈਂਬਰ ਸਾਹਿਬਾਨਾਂ ਨੂੰ ਰੋਡੇਦਾਰਾਂ ਨੂੰ ਮੈਂ ਬੇਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੀਆਂ ਪ੍ਰਵਾਨਗੀਆਂ ਪੜਾਓ ਤਾਂ ਜੋ ਅਸੀਂ ਹਲਕਾ ਫਤੇਗੜ ਛੋੜੀਆਂ ਨੂੰ ਵਧੀਆ ਹਲਕਾ ਬਣਾ ਸਕੀਏ ਵਧੀਆ ਹਲਕਾ ਔਰ ਹਲਕਾ ਨਸ਼ਾ